ਅੱਛਾ ਸਾਹਿਬ ਜੀ, ਇੱਕ ਪਿੰਡ 'ਚ ਨਾ ਗ੍ਰਾਮ ਸਭਾ ਹੁੰਦੀ ਹੈ।
ਹਾਂਜੀ।
ਤੇ ਪੰਚਾਇਤ ਦਾ ਫਰਜ਼ ਹੁੰਦਾ ਹੈ, ਸਰਪੰਚ ਦਾ ਫਰਜ਼ ਹੁੰਦਾ ਹੈ ਕਿ ਸਾਲ ਦੇ ਵਿੱਚ ਉਹਦੇ ਦੋ ਇਜਲਾਸ ਕਰਨੇ ਹੁੰਦੇ, ਇੱਕ ਹਾੜੀ, ਇੱਕ ਸਾਉਣੀ, ਜਿਹਨੇ ਕਿ ਇੱਕ ਜੂਨ ਮਹੀਨੇ, ਇੱਕ ਦਸੰਬਰ ਮਹੀਨੇ। ਤੁਹਾਡੇ ਪਿੰਡ ਹੋਇਆ ਇਹ ਇਜਲਾਸ, ਹੋਇਆ ਕੋਈ?
ਸਾਡੇ ਪਿੰਡ ਨਹੀਂ, ਕਾਗਜ਼ ਪੱਤਰੀ ਹੁੰਦੇ ਆ।
ਤੁਹਾਡੇ ਹੋਇਆ ਕੋਈ ਇਜਲਾਸ ਹੋਇਆ, ਗ੍ਰਾਮ ਸਭਾ ਦਾ ਇਜਲਾਸ ਹੋਇਆ ਹੋਵੇ ਕੋਈ?
ਨਹੀਂ, ਕਦੀ ਨਹੀਂ ਬੁਲਾਇਆ ਇਹਨੇ।
ਗ੍ਰਾਮ ਸਭਾ ਦਾ ਇਜਲਾਸ ਮਤਲਬ ਕਿ ਜਦੋਂ ਵੀ ਪਿੰਡ ਦੇ ਵਿੱਚ ਪੰਚਾਇਤ ਬਣਦੀ ਹੈ ਔਰ ਮਤਲਬ ਕਿ ਪੂਰੇ ਆਲ ਓਵਰ ਇੰਡੀਆ ਦੇ ਵਿੱਚ ਹੁੰਦਾ ਹੈ ਕਿ ਇੱਕ ਜਿਹੜੀ ਗ੍ਰਾਮ ਸਭਾ ਹੁੰਦੀ ਹੈ, ਉਹ ਅਸਲੀ ਸਰਕਾਰ ਹੁੰਦੀ ਹੈ ਪਿੰਡ ਦੀ, ਠੀਕ ਹੈ। ਔਰ ਗ੍ਰਾਮ ਸਭਾ ਦੇ ਵਿੱਚ ਜਿਹੜੇ ਵੀ ਵੋਟਰ ਹੁੰਦੇ ਆ, 18 ਸਾਲ ਤੋਂ ਉੱਪਰ ਜਿੰਨੇ ਵੀ ਵੋਟਰ ਹੁੰਦੇ ਆ, ਉਹਦੇ ਮੈਂਬਰ ਹੁੰਦੇ ਆ। ਤੇ ਸਰਪੰਚ ਦਾ ਕੰਮ ਹੁੰਦਾ ਹੈ ਕਿ ਹਰ ਸਾਲ ਦੇ ਵਿੱਚ ਇੱਕ ਜਿਹੜਾ ਕੈਲੰਡਰ ਈਅਰ ਆਉਂਦਾ, ਉਹਦੇ ਵਿੱਚ ਦੋ ਜਿਹੜੇ ਆ ਇਜਲਾਸ ਬੁਲਾਣੇ ਹੁੰਦੇ ਆ। ਉਹਦੇ ਵਾਸਤੇ ਜਿਹੜਾ ਢੰਡੋਰਾ ਪਟਾਣਾ ਪੈਂਦਾ, ਮੁਨਿਆਦੀ ਕਰਾਣੀ ਪੈਂਦੀ ਹੈ, ਪਿੰਡ ਦੇ ਵਿੱਚ ਪੋਸਟਰ ਵੀ ਲਾਣੇ ਪੈਂਦੇ ਆ, ਚੌਕੀਦਾਰ ਦੁਆਰਾ ਜਾਂ ਗੁਰਦੁਆਰਾ ਮੰਦਿਰ ਦੇ ਵਿੱਚ ਅਨਾਉਂਸਮੈਂਟ ਕਰਾਣੀ ਪੈਂਦੀ ਹੈ ਕਿ ਫਲਾਣੇ ਦਿਨ, ਫਲਾਣੀ ਤਰੀਕ ਨੂੰ, ਫਲਾਣੀ ਜਗ੍ਹਾ ਦੇ ਉੱਪਰ ਪਿੰਡ ਦਾ ਜਿਹੜਾ ਆਪਣੇ ਇਜਲਾਸ ਹੋਏਗਾ ਗ੍ਰਾਮ ਸਭਾ ਦਾ, ਗ੍ਰਾਮ ਪੰਚਾਇਤ ਦਾ ਨਾ, ਗ੍ਰਾਮ ਸਭਾ ਦਾ ਹੋਏਗਾ। ਠੀਕ ਹੈ। ਕੀ ਹੋਇਆ, ਤੁਹਾਡੇ ਪਿੰਡ ਹੋਇਆ ਕੋਈ? ਉਹ ਉਸ ਗ੍ਰਾਮ ਸਭਾ ਦੇ ਇਜਲਾਸ ਦੇ ਵਿੱਚ ਪਿੰਡ ਦਾ ਜਿਹੜਾ ਅਗਲੇ ਸਾਲ ਦਾ ਬਜਟ ਜਿਹੜਾ ਤਿਆਰ ਕੀਤਾ ਜਾਂਦਾ ਹੈ ਔਰ ਪ੍ਰਾਇਓਰਟੀ ਤੈਅ ਕੀਤੀ ਜਾਂਦੀ ਹੈ ਕਿ ਪਿੰਡ ਦੇ ਵਿੱਚ ਕਿਹੜਾ ਕੰਮ ਜਿਹੜਾ ਹੈ ਪ੍ਰਾਇਓਰਟੀ ਦੇ ਉੱਤੇ ਕਰਨਾ, ਪਹਿਲ ਦੇ ਆਧਾਰ ਤੇ ਕਿਹੜਾ ਕਰਨਾ ਤੇ ਦੂਸਰੇ ਨੰਬਰ ਤੇ ਕਿਹੜਾ ਕੰਮ ਕਰਨਾ ਔਰ ਉਹਦਾ ਕਿੰਨਾ ਖਰਚਾ ਆਏਗਾ, ਉਹਦਾ ਇੱਕ ਬਜਟ ਬਣਾਇਆ ਜਾਂਦਾ। ਉਹ ਬਜਟ ਜਿਹੜਾ ਫਿਰ ਅੱਗੇ ਜਿਹੜਾ ਭੇਜਿਆ ਜਾਂਦਾ, ਉਸ ਬਜਟ ਦੇ ਹਿਸਾਬ ਨਾਲ ਜਿਹੜਾ ਪੈਸਾ ਜਿਹੜਾ ਪਿੰਡ ਦੇ ਵਿੱਚ ਆਉਂਦਾ ਹੈ। ਤੇ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਜਿਹੜਾ ਆ ਹੋਏ ਨਹੀਂ, ਕਿਉਂਕਿ ਦੋ ਇਜਲਾਸ ਹੁੰਦੇ ਆ, ਇੱਕ ਜੂਨ ਮਹੀਨੇ ਹੁੰਦਾ, ਇੱਕ ਦਸੰਬਰ ਮਹੀਨੇ ਹੁੰਦਾ ਹੈ। ਠੀਕ ਹੈ।
ਜਿਹਨੂੰ ਵੋਟਾਂ ਲੈਣੀਆਂ ਹੋਣ ਆਉਂਦੇ ਆ।
ਔਰ ਇਹ ਇੱਕ ਪ੍ਰਾਵਧਾਨ ਹੋਰ ਵੀ ਹੈ ਕਿ ਅਗਰ ਪਿੰਡ ਦਾ ਸਰਪੰਚ ਜਿਹੜਾ ਆ ਇਹ ਦੋ ਇਜਲਾਸ ਨਹੀਂ ਕਰਾਉਂਦਾ ਗ੍ਰਾਮ ਸਭਾ ਦੇ, ਤੇ ਉਹਨੂੰ ਸਸਪੈਂਡ ਮੰਨਿਆ ਜਾਂਦਾ। ਠੀਕ ਹੈ। ਪਰ ਤੁਹਾਨੂੰ ਇਹ ਪਤਾ ਨਹੀਂ ਹੋਣਾ ਕਿ ਗ੍ਰਾਮ ਸਭਾ ਦਾ ਇਜਲਾਸ ਹੋਇਆ ਜਾਂ ਨਹੀਂ ਹੋਇਆ, ਪਰ ਉੱਥੇ ਜਿਹੜਾ ਸੈਕਟਰੀ ਨੇ ਜਿਹੜਾ ਤੇ ਉਹ ਖਾਨਾ ਪੂਰਤੀ ਕੀਤੀ ਹੁੰਦੀ ਹੈ ਉਹਨਾਂ ਦੇ ਕਾਗਜ਼ਾਂ ਦੇ ਵਿੱਚ,
ਇਹ 10-15 ਸਾਲ ਪੰਚਾਇਤ ਚ ਰਹੇ ਨੇ, ਇਹਨੇ ਸਾਰਾ ਪਤਾ ਹੁੰਦਾ ਕਿ ਨਹੀਂ ਹੁੰਦਾ।
ਠੀਕ ਹੈ। ਉਹਨਾਂ ਦੇ ਕਾਗਜ਼ਾਂ ਦੇ ਵਿੱਚ ਜਿਹੜੀ ਖਾਨਾ ਪੂਰਤੀ ਹੋ ਚੁੱਕੀ ਹੁੰਦੀ ਹੈ। ਠੀਕ ਹੈ, ਇੱਕ ਇੱਕ ਪੈਸਾ ਜਿਹੜਾ ਯੂਟੀਲਾਈਜ਼ ਹੋ ਗਿਆ ਦਾ ਕਿੱਥੇ ਲਾਇਆ, ਕਿੱਥੇ ਆ, ਪਰ ਔਨ ਗਰਾਊਂਡ ਜਿਹੜਾ ਕੁਝ ਵੀ ਜਿਹੜਾ ਨਹੀਂ ਹੋ ਰਿਹਾ। ਸੋ ਦੇਖੋ ਕਿ ਅੱਜ ਸਾਰੇ ਪਿੰਡਾਂ 'ਚ ਜਾ ਰਹੇ, ਜਿੱਥੇ ਵੀ ਅਸੀਂ ਪੁੱਛਣੇ ਆ ਕਿ ਗ੍ਰਾਮ ਸਭਾ ਦਾ ਇਜਲਾਸ ਹੋਇਆ, ਕਹਿੰਦੇ ਜੀ ਨਹੀਂ ਹੋਇਆ। ਜੋ ਪੰਚਾਇਤੀ ਐਕਟ, ਇਹਦਾ ਵੀ ਜਿਹੜਾ ਹੈ ਹਨਨ ਜਿਹੜਾ ਹੁੰਦਾ ਹੈ, ਪੰਚਾਇਤਾਂ ਜਿਹੜੀਆਂ ਉਹ ਕਰ ਰਹੀਆਂ ਨਾ, ਕਿ ਪੰਚਾਇਤ ਦੇ ਜੋ ਕਾਇਦੇ ਕਾਨੂੰਨ ਹੁੰਦੇ ਆ, ਜਿਸ ਹਿਸਾਬ ਨਾਲ ਜਿਹੜੀ ਪੰਚਾਇਤ ਚੱਲਣੀ ਚਾਹੀਦੀ ਹੈ, ਉਸ ਹਿਸਾਬ ਨਾਲ ਜਿਹੜੀਆਂ ਨਹੀਂ ਚੱਲ ਰਹੀਆਂ। ਤੇ ਬੜੇ ਮਾੜੇ ਹਾਲਾਤ ਜਿਹੜੇ ਸਾਨੂੰ ਜਿਹੜੇ ਦਿਖ ਰਹੇ ਆ। ਇਸੇ ਕਰਕੇ ਜਿਹੜੀ ਪਿੰਡਾਂ ਵਿੱਚ ਜਿਹੜੀ ਕੋਈ ਡਿਵੈਲਪਮੈਂਟ ਨਹੀਂ ਹੋ ਰਹੀ, ਕੋਈ ਵਿਕਾਸ ਨਹੀਂ ਹੋ ਰਿਹਾ, ਗੰਦ ਪਿਆ ਹੈ ਇੱਥੇ। ਔਰ ਜੋ ਪ੍ਰੋਜੈਕਟ ਬਣੇ ਆ, ਉਹ ਭੂਤ ਬੰਗਲਿਆਂ ਵਿੱਚ ਜਿਹੜੇ ਆ ਕਨਵਰਟ ਹੋ ਚੁੱਕੇ ਨੇ, ਕੋਈ ਪੁੱਛਣ ਵਾਲਾ ਹੀ ਨਹੀਂ ਹੈ।
ਸੋ ਇਹ ਸੀ ਪਿੰਡ ਅੱਜ ਜਨਿਆਲ, ਇੱਥੇ ਅਸੀਂ ਅੱਜ ਗੱਲਬਾਤ ਜਿਹੜੀ ਉਹ ਕੀਤੀ ਹੈ। ਧੰਨਵਾਦ।